ਇਹ ਮੇਰਾ ਭਰਾ ਆ ਪੂਆ ਦਾ ਮੁੰਡਾ ਹਾਂਜੀ ਨਹੀਂ ਸਰ ਗੋਲੀਆਂ ਮਾਰ ਕੇ ਕੀਤਾ ਇਹਨਾਂ ਦੇ ਨਾਲ ਹੀ ਮੁੰਡੇ ਸੀਗੇ ਨਾਲ ਹੀ ਮੁੰਡੇ ਸੀ ਆਪ ਹੀ ਇਹਨਾਂ ਨੇ ਕੀਤਾ ਵਾਕਾ ਗੱਡੀ ਦੇ ਵਿੱਚ ਹੀ ਜੀ ਹਾਂਜੀ ਅਸੀਂ ਮੈਰਿਜ ਤੋਂ ਵਾਪਸ ਆਏ ਸੀਗੇ ਉਸ ਦਿਨ ਮੇਰੇ ਨਾਲ ਸੀਗੇ ਮੁੰਡੇ ਹਾਂਜੀ ਉਹ ਵੀ ਮੁੰਡੇ ਨਾਲ ਹੀ ਸੀਗੇ ਮੈਰੀ ਤੇ ਗਏ ਸੀਗੇ ਹਾਂਜੀ ਉਹ ਵੀ ਮੈਰਿਜ ਤੇ ਗਏ ਸੀਗੇ ਨਾਲ ਤਰਾਚ ਇਨਾਂ ਨੇ ਆਪ ਹੀ ਮਤਲਬ ਮੁੰਡੇ ਮੰਡੇ ਬੁਲਾ ਕੇ ਤੇ ਆਪ ਹੀ ਇਨਾਂ ਨੇ ਕੀਤਾ ਹੈ ਜੋਖਿਸ਼ ਕੀਤਾ ਹੈ। ਫਾਇਰਿੰਗ ਕੀਤੀ ਹੈ। ਹਾਂਜੀ ਫਾਇਰਿੰਗ ਕੀਤੀ ਹੈ। ਹਾਂਜੀ ਗੱਡੀ ਦੇ ਵਿੱਚ 1.5 ਮਹੀਨਾ ਹੋ ਗਿਆ ਸਰ ਸਾਨੂੰ। ਹਾਂਜੀ ਅਸੀਂ ਪੈਸੇ ਨਹੀਂ ਲਾ ਰਹੇ। ਰੰਜਿਸ਼ ਬਸ ਪਰ ਨਹੀਂ ਬਿਨਾਂ ਗਾਲਾਂ ਤੋਂ ਲੜਾਈਆਂ ਬਸ ਆਪਸ ਵਿੱਚ ਰਹਿ ਕੇ ਲੜਾਈਆਂ ਵੀ ਕਰਨੀਆਂ ਨਾਲ ਇਕੱਠੇ ਵੀ ਰਹਿਣਾ ਬਸ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਕਰਦੇ। ਹਾਂਜੀ ਮਰਮਾਨ ਮਾਸਤੀ ਹੁਣ ਨਾਂ ਰੱਖਿਆ ਸੀਗਾ ਪਹਿਲੇ ਨਾਲ ਤੁਰੇ ਫਿਰੇ ਨਾਲ ਖਾਂਦੇ ਪੀਂਦੇ ਨੇ ਬਸ ਪਤਾ ਨਹੀਂ ਕਿਹੜੀ ਗੱਲ ਦੀ ਰੰਜਿਸ਼ ਕੱਢੀ ਹੈ ਹਾਂਜੀ ਹੈਗੇ ਵੀ ਰਿਸ਼ਤੇਦਾਰ ਨੇ ਸਾਡੇ ਸਕੇ ਰਿਸ਼ਤੇਦਾਰ ਹਾਂਜੀ ਤੇ ਸਰ ਡੇਢ ਮਹੀਨਾ ਹੋ ਗਿਆ ਡੇਢ ਮਹੀਨਾ ਹੋ ਗਿਆ ਮੁੰਡੇ ਨੂੰ ਲੈ ਕੇ ਤੁਰੇ ਫਿਰਦੇ ਆ ਇੰਨਾ ਪੈਸਾ ਲੱਗ ਗਿਆ ਕੋਈ ਆਣ ਕੇ ਵੱਟੀ ਨਹੀਂ ਮਾਈ ਨਾ ਕੋਈ ਪੁਲਸ ਵਾਲਿਆਂ ਨੇ ਕਾਰਵਾਈ ਕੀਤੀ ਨਾ ਹੀ ਅੱਜ ਤੱਕ ਅੱਲੇ ਤੱਕ ਬੰਦੇ ਫੜੀਚੇ ਜਿਹੜੇ ਵੀ ਗਏ ਨਾ ਕੋਈ ਨਹੀਂ ਫੜੀਚੇ ਹਾਂਜੀ ਫਰਾਰ ਹਾਂਜੀ ਹਾਂਜੀ ਫਰਾਰ ਨੇ ਹਲੇ ਤੱਕ 1.5 ਮਹੀਨਾ ਹੋ ਗਿਆ ਮੁੰਡਾ ਸਾਡਾ ਪੂਰਾ ਹੋ ਗਿਆ ਤੇ ਕਾਰਵਾਈ ਹਲੇ ਤੱਕ ਨਹੀਂ ਹੋਈ ਹੋਣੀ ਚਾਹੀਦੀ ਅਰੇ ਇਨੀ ਤਾਂ ਬਸ ਸਾਨੂੰ ਇਹ ਸਾਰਾ ਸਾਨੂੰ ਕੁਝ ਨਹੀਂ ਸਾਨੂੰ ਇਨਸਾਫ ਚਾਹੀਦਾ ਠੀਕ ਹੈ ਨਾ ਇੱਕ ਬੰਦੇ ਨੇ ਕਤਲ ਹੋ ਗਏ ਜੀ ਇੱਕ ਹਫਤੇ ਦੇ ਵਿੱਚ ਉਸ ਬੰਦੇ ਦੇ ਵਿੱਚੋਂ ਤਾਂ ਪਤਾ ਨਹੀਂ ਤਿੰਨ ਕਤਲ ਤਿੰਨ ਚਾਰ ਕਤਲ ਹੋ ਗਏ ਨੇ ਸਾਡਾ ਸਾਡੀ ਬਟੇ ਨਹੀਂ ਪਤਾ ਸਾਨੂੰ ਉਹਨੇ ਕੀ ਤੱਕ ਨਹੀਂ ਪਰ ਸਾਡੇ ਮੁੰਡਿਆਂ ਨੂੰ ਗੋਲੀ ਉਹਨੇ ਹੀ ਮਾਰੀ ਸਾਡਾ ਹੋਰ ਕਿਸੇ ਦਾ ਨਹੀਂ ਪਤਾ ਸਾਨੂੰ ਹੋਰ ਸਾਨੂੰ ਜੀ ਅਸੀਂ ਵ્યાં ਤੋਂ ਆਏ ਸੀ ਵੀ ਇਹ ਸਾਰੇ ਮੁੰਡੇ ਨਾਲ ਹੈਗੇ ਸੀ ਵਿਵਾਂਸੀ ਗੜ ਗੋਲੀ ਚੱਲੀ ਏ ਇਹ ਗੱਡੀ ਚ ਵਜੀ ਗੋਲੀ ਇਹਨਾਂ ਨੇ ਮਾਰੀ ਇਹ ਦੋ ਇਹਨਾਂ ਨੇ ਮਾਰੀ ਕੋਣ ਸੀ ਗੋਲੀਆਂ ਮਾਰ ਇਹ ਜਸਪਾਲ ਸੁੱਖੂ ਤੇ ਸੁੱਚਾ ਤੇ ਇੱਕ ਦਲੇਰੀ ਕੀ ਲੱਗਦੇ ਤੁਹਾਡੇ ਕੀ ਲੱਗਦੇ ਇੱਕ ਤਾਂ ਚਾਚੇ ਦਾ ਮੁੰਡਾ ਹੈ ਤੇ ਬਾਕੀ ਬਿਆਰਾ ਵਗੈਰਾ ਹੈਗੇ ਸੀ ਨਾਲ ਹਾਂਜੀ ਚਾਚੇ ਦੇ ਮੁੰਡੇ ਨੇ ਮਾਰੀ ਏ ਗੋਲੀ ਕੀ ਤੁਹਾਨੂੰ ਲੱਗਦਾ ਕੋ ਰੰਜੀ ਸੀ ਜਾਂ ਹਾਂਜੀ ਕੋਈ ਇਹਨਾਂ ਨਾਲ ਪਤਾ ਨਹੀਂ ਉਹਨਾਂ ਦੀ ਲਾਕਡਾਟ ਸੀ ਕਿ ਵੈਸੇ ਹੀ ਉਹਨਾਂ ਨੇ ਕੀ ਕਰਦੇ ਸੀ ਮੇਰਾ ਭਰਾ ਵੀ ਕੋਲਾ ਪਾਲਾ ਹੈਗਾ ਸੀ ਉਹਨੂੰ ਗੱਲਾਂ ਚ ਲਿਆਤਾ ਹੈ ਨਾ ਹਾਂਜੀ ਇਹ ਜੇਲ੍ਹ ਚ ਰੱਖਿਆ ਹੈ ਇਹ ਕਤਲ ਨਹੀਂ ਕਤਲ ਤਾਂ ਨਹੀਂ ਪਤਾ ਬੱਗੀ ਨੇ ਨਹੀਂ ਸਾਡੇ ਨੇ ਕੀਤਾ ਵੀ ਬਾਕੀ ਮੁੰਡਿਆਂ ਦਾ ਕੋਈ ਤੁਹਾਨੂੰ ਲੱਗਦਾ ਜਿਹੜਾ ਐਫ ਆਈ ਰਿਪੋਰਟ ਤੇਰੀ ਕੋਈ ਹੋਵੇ ਕਾਰਨ ਕੀ ਲੱਗਣਾ ਮੇਰੇ ਭਰਾ ਨੇ ਨਾ ਮਾਰ ਕੇ ਸੁੱਟ ਦਿੱਤਾ ਹੈ ਬਸ ਹੁਣ ਅਸੀਂ ਕਾਰਵਾਈ ਕਰਨੀ ਹੈ ਬਸ ਵੀ ਸਾਨੂੰ ਕਾਨੂੰਨ ਵੇਲੇ ਵੀ ਸਾਨੂੰ ਇਨਸਾਫ ਚਾਹੀਦਾ ਹਾਂ ਹਾਂ ਭਾਈ ਹੁਣ ਕੀ ਹਾਂਜੀ ਇਹ ਜਿਹੜਾ 10 ਦਿਨ ਹੋ ਗਏ ਕਦਾਂ ਆਇਆ ਹਾਂਜੀ ਮੌਤ ਹੋ ਗਈ ਛੋਟਾ ਹੈ ਭਤੀਜਾ ਸਾਡਾ ਮੇਰਾ ਮਾਪਿਓ ਰੋਲਦਾ ਫਿਰਦਾ ਸਾਰਾ ਕੁਝ ਵੇਚ ਕੇ ਲਾਤਾ ਨਾ ਕੁਝ ਵੀ ਨਹੀਂ ਦਿੱਤਾ ਇਹ ਜੀ 19524 ਨੂੰ ਇੱਕ ਜਿਹੜਾ ਸਾਗਰ ਪੁੱਤਰ ਜਸਾ ਵਾਸੀ ਬਸਤੀ ਬਾਗਵਾਲੀ ਜਿਹੜਾ ਲੀਕ ਰੋਡ ਕੋਲ ਸ਼ਹਿਰ ਉਹਨੂੰ ਜਿਹੜਾ ਇੱਕ ਸੁਖੂ ਸੁਖੂ ਨਾਂ ਦਾ ਜਿਹੜਾ ਇੱਕ ਲੜਕਾ ਸੀਗਾ ਔਰ ਇੱਕ ਸੀਗਾ ਨਾਲ ਰਾਜਵੀਰ ਇਹਨਾਂ ਨੇ ਜਿਹੜੇ ਉਹਨਾਂ ਦੇ ਨਾਲ ਕੋਈ ਅਣਪਛਾਤੇ ਸੀਗੇ ਇਹਨਾਂ ਨੇ ਮਤਲਬ ਫਾਇਰਿੰਗ ਕੀਤੀ ਸੀਗੀ ਤੇ ਉਹਦੇ ਸਿਰ ਵਿੱਚ ਗੋਲੀ ਲੱਗੀ ਸੀ ਤੇ ਉਸ ਟਾਈਮ ਐਡਮਿਟ ਸੀਗਾ ਉਦੋਂ 307 ਆਈਪੀਸੀ ਤਹਿਤ ਜਿਹੜਾ ਪਰਚਾ ਦਿੱਤੇ 25 22 ਸਲੈਕਟ ਪਰਚਾ ਦਰਜ ਕੀਤਾ ਹੋਇਆ ਸੀਗਾ 223/24 ਜਿਹੜਾ ਮੁਕਦਮਾ ਥਾਣਾ ਸਿਟੀ ਬਰੋਕਰ ਦਰਜ ਹੈਗਾ ਤੇ ਦਰਾਨੇਲਾ ਜਿਹੜੀ ਆ ਉਹਦੀ ਸਾਗਰ ਦੀ ਜਿਹੜਾ ਮਜਰੂਰ ਸੀਗਾ ਜਿਹਦੇ ਗੋਲੀ ਵੱਜੀ ਸੀ ਉਹਦੀ ਕੱਲ ਡੈਥ ਹੋ ਗਈ ਸੀ ਜਿਸ ਤੇ ਜਿਹੜਾ ਮੁਕੱਦਮਾ ਦੇ ਵਿੱਚ ਜਿਹੜਾ 302 IPC ਦਾ ਵਾਧਾ ਕੀਤਾ ਗਿਆ ਤੇ ਅਗਲੀ ਜਿਹੜੀ ਕਾਰਵਾਈ ਆ ਉਹ ਹਮਲੇ ਵਿੱਚ ਲਿਆਂਦੀ ਜਾਵੇ ਦੋਸ਼ੀ ਫੜੇ ਚਾਹ ਰਹੇ ਕਿ ਹਰ ਫੜਮਾ ਦੇ ਦੋਸ਼ੀਆਂ ਦੀ ਅਰੈਸਟ ਬਾਕੀ ਆ ਰੇਡ ਕਰ ਰਹੇ ਆ ਜਲਦੀ ਫੜ ਲਵਾਂਗੇ ਕਿੰਨੇ ਤੋਂ ਪਟਾਕਾ ਪਾ ਰਹੇ ਦੋ ਬੰਦੇ ਪਾਏ ਨੇ ਮਾ ਜੀ ਬਾਕੀ ਅਣਪਛਾਤੇ ਦੇ ਦੇਸ਼ ਦੁਨੀਆ ਦੀ ਹਰ ਖਬਰ ਸਭ ਤੋਂ ਪਹਿਲੇ ਦੇਖਣੇ ਕੇ ਲੀਏ ਫੋਲੋ ਕਰੇ ਦੈਨਿਕ ਸਵੇਰਾ ਟੀਵੀ YouTube Facebook Instagram X aur WhatsApp channel par